ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? Welcome back to my YouTube channel. ਤੇ ਬਾਈ ਅੱਜ ਨਾ ਆਪਾਂ ਗੱਲ ਕਰਨ ਲੱਗੇ ਹਾਂ croatia ਦੇ ਕਰੰਟ ਹਾਲਾਤਾਂ ਦੀ ਕਿ ਇਸ ਟਾਈਮ ਕੀ ਸਿਚੁਏਸ਼ਨ ਚੱਲਦੀ ਪਈ ਹੈ croatia ਦੇ ਵਿੱਚ। ਤੁਸੀਂ ਪਿੱਛੇ ਜਿਹੇ ਖਬਰਾਂ ਸੁਣੀਆਂ ਹੋਣੀਆਂ, ਬੰਦੇ ਡਿਪੋਰਟ ਕਰ ਰਹੇ ਆ। ਅਸਲ ਵਿੱਚ ਕੀ ਕਾਰਨ ਹੈ, ਕਿਉਂ ਡਿਪੋਰਟ ਕਰ ਰਹੇ ਆ, ਸਾਰੀ ਆਪਾਂ ਗੱਲਬਾਤ ਕਰਾਂਗੇ ਤੁਹਾਡੇ ਨਾਲ। ਤੇ <clears throat> ਚਲੋ ਜੀ, ਵੀਡੀਓ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਕਿ ਇਸ ਟਾਈਮ ਕੀ ਹਾਲਾਤ ਹੈ croatia ਦੇ ਵਿੱਚ। croatia ਦੇ ਵਿੱਚ ਇਸ ਟਾਈਮ ਹਾਲਾਤ ਕੰਮ ਦੇ ਜਿਹੜੇ ਆ ਬਹੁਤ ਜ਼ਿਆਦਾ ਖਰਾਬ ਹੋਏ ਆ, ਠੀਕ ਹੈ ਜੀ। ਚਾਹੇ ਉਹ ਡਿਲੀਵਰੀ ਦਾ ਹੋਵੇ, ਚਾਹੇ ਕੰਸਟਰਕਸ਼ਨ ਦਾ ਹੋਵੇ, ਕੋਈ ਵੀ ਕੰਮ ਹੋਵੇ, ਸਾਰੇ ਹਾਲਾਤ ਜਿਹੜੇ ਬੜੇ ਖਰਾਬ ਹੋ ਗਏ ਆ ਉੱਥੇ। ਤੇ ਕਾਰਨ ਕੀ ਹੈ ਕਿ ਉੱਥੇ ਨਾ ਆਪਣੇ ਇੰਡੀਅਨ ਬੰਦੇ ਬਹੁਤ ਜ਼ਿਆਦਾ ਹੋ ਗਏ ਆ ਤੇ ਇੱਕ ਤਰ੍ਹਾਂ ਕਹਿ ਲਈਏ ਕਿ ਇੱਥੇ ਨਾ ਰੇਸਿਜ਼ਮ ਬਹੁਤ ਹੁੰਦਾ ਪਿਆ ਹੈ ਇੰਡੀਅਨਸ ਦੇ ਨਾਲ। ਕੋਈ ਸੁਣਵਾਈ ਨਹੀਂ ਹੈ ਉੱਥੇ ਇੰਡੀਅਨਸ ਦੀ ਤੇ ਪੁਲਿਸ ਵੀ ਜਿਹੜੀ ਹੈ ਨਾ ਉਹ ਇੰਡੀਅਨ ਦੀ ਕੋਈ ਸੁਣਵਾਈ ਨਹੀਂ ਕਰਦੀ ਉੱਥੇ। ਹੁੰਦਾ ਕੀ ਹੈ ਕਿ ਬੰਦਾ ਚਾਹੇ ਛੋਟੀ ਜਿਹੀ ਮਿਸਟੇਕ ਕਰ ਲਵੇ, ਛੋਟੀ ਜਿਹੀ ਗਲਤੀ ਕਰ ਲਵੇ ਤੇ ਨਾਲ ਹੀ ਉਹ ਬੰਦੇ ਨੂੰ ਚੱਕ ਕੇ ਡਿਪੋਰਟ ਕਰ ਦਿੰਦੇ ਆ। ਇੱਦਾਂ ਪਿੱਛੇ ਕਈ ਕੇਸਿਸ ਆਏ ਆ ਜਿਹਦੇ ਵਿੱਚ ਕੁਝ ਬੰਦੇ ਆ ਜਿਹੜੇ ਆਪਣਾ ਡਿਲੀਵਰੀ ਦਾ ਕੰਮ ਕਰਦੇ ਆ ਉੱਥੇ croatia ਦੇ ਵਿੱਚ। ਤੇ ਤੁਹਾਨੂੰ ਪਤਾ ਹੀ ਇੰਡੀਅਨ ਸਟੇਟਾਂ ਜਿਹੜੀਆਂ, ਸਾਰੀਆਂ ਸਟੇਟਾਂ ਦੇ ਅਲੱਗ-ਅਲੱਗ ਡਰਾਈਵਿੰਗ ਲਾਇਸੈਂਸ ਹੈ ਨਾ, ਕਿਤੇ ਚਿੱਪ ਵਾਲਾ ਬਣਦਾ, ਕਿਤੇ ਬਿਨਾਂ ਚਿੱਪ ਵਾਲਾ ਬਣਦਾ ਲਾਇਸੈਂਸ। ਤੇ croatia ਪੁਲਿਸ ਦੀ ਨਜ਼ਰਾਂ ਦੇ ਵਿੱਚ ਓਰੀਜਨਲ ਲਾਇਸੈਂਸ ਕਿਹੜਾ ਆ? ਜਿਹੜਾ ਆਪਣਾ ਅੱਜ ਕੱਲ੍ਹ ਔਰੇਂਜ ਲਾਇਸੈਂਸ ਨਹੀਂ ਬਣਦਾ, ਜਿਹੜੇ ਡਬਲ ਸਾਈਡ ਪ੍ਰਿੰਟ ਹੋਈ ਹੁੰਦੀ, ਚਿੱਪ ਲੱਗੀ ਹੁੰਦੀ, ਔਰੇਂਜ ਕਲਰ ਵਾਲਾ ਲਾਇਸੈਂਸ ਹੈ, ਉਹ ਲਾਇਸੈਂਸ ਨੂੰ ਓਰੀਜਨਲ ਸਮਝਦੇ ਆ, ਬਾਕੀ ਸਾਰਿਆਂ ਨੂੰ ਉਹ ਡੁਪਲੀਕੇਟ ਫੇਕ ਸਮਝਦੇ ਆ, ਠੀਕ ਹੈ। ਤੇ ਜੇਕਰ ਤੁਸੀਂ ਡਿਲੀਵਰੀ ਦਾ ਕੰਮ ਕਰ ਰਹੇ ਹੋ ਉੱਥੇ ਜਾਂ ਗੱਡੀ ਵਗੈਰਾ ਚਲਾ ਰਹੇ ਆ, ਟੈਕਸੀ ਚਲਾ ਰਹੇ ਆ, ਮੇਕ ਸ਼ੋਰ ਕਿ ਤੁਹਾਡਾ ਜਿਹੜਾ ਲਾਇਸੈਂਸ ਹੈ ਉਹ ਔਰੇਂਜ ਵਾਲਾ ਤੇ ਚਿੱਪ ਵਾਲਾ ਹੋਵੇ, ਠੀਕ ਹੈ। ਤੇ ਸਾਰੀ ਡਿਟੇਲ ਉਹਦੇ 'ਤੇ ਪੂਰੀ ਪ੍ਰਿੰਟ ਹੋਈ ਹੋਵੇ, ਕੁਛ ਵੀ ਉਹਦੇ 'ਤੇ ਮਤਲਬ ਕਿ ਮਿਟਿਆ ਨਾ ਹੋਵੇ ਤੇ ਫੋਟੋ ਵਗੈਰਾ ਤੁਹਾਡੀ ਸਾਫ਼ ਹੋਣੀ ਚਾਹੀਦੀ ਹੈ, ਸਾਰਾ ਡਾਟਾ ਉਹ 'ਤੇ ਕਰੈਕਟ ਹੋਣਾ ਚਾਹੀਦਾ। ਤੇ ਫਿਰ ਵੀ ਤੁਹਾਨੂੰ ਉਹ ਸਾਲ ਦੇ ਬਾਅਦ ਉਹਨੂੰ ਚੇਂਜ ਕਰਾਉਣਾ ਜ਼ਰੂਰੀ ਹੈ। ਜੇਕਰ ਤੁਹਾਡਾ ਲਾਇਸੈਂਸ ਪੁਰਾਣਾ ਹੈ, ਕੋਈ ਵੀ ਡਿਟੇਲ ਉੱਤੇ ਮਿਟ ਗਈ ਹੈ ਜਾਂ ਫੋਟੋ ਸਾਫ਼ ਨਹੀਂ ਹੈਗੀ, ਤਾਂ ਤੁਸੀਂ ਟਰਬਲ ਦੇ ਵਿੱਚ ਆ ਸਕਦੇ ਆ, ਪ੍ਰੋਬਲਮ ਦੇ ਵਿੱਚ ਆ ਸਕਦੇ ਆ। ਪੁਲਿਸ ਨੇ ਤੁਹਾਨੂੰ ਚੱਕ ਕੇ ਲੈ ਜਾਣਾ ਆ। ਉੱਥੇ ਡਿਟੇਨ ਸੈਂਟਰ ਹੁੰਦੇ ਆ, ਡਿਪੋਰਟ ਸੈਂਟਰ, ਉੱਥੇ ਰੱਖਣਾ ਉਹਨਾਂ ਨੇ। ਉੱਥੇ ਨਾ ਰੋਟੀ ਪਾਣੀ ਮਿਲਦਾ ਆ, ਸਿਰਫ ਬ੍ਰੈਡ ਮਿਲਦਾ ਆ ਇਕੱਲਾ। ਤੇ ਉੱਥੋਂ ਅੱਗੇ ਧੱਕੇ ਨਾਲ ਤੁਹਾਡੇ ਸਾਈਨ ਕਰਾ ਕੇ ਤੁਹਾਨੂੰ ਡਿਪੋਰਟ ਕਰ ਦਿੰਦੇ ਆ ਜੀ। ਹੁਣ ਹੋਰ ਕੇਸਿਸ ਕੀ ਹੋ ਰਹੇ ਆ ਕਿ ਜਿੱਦਾਂ ਕਹਿ ਲਈਏ ਬੰਦੇ ਦੀ TRC ਖਤਮ ਹੋ ਗਈ ਹੈ ਨਾ, ਅਗਲਾ ਵਰਕ ਪਰਮਿਟ ਅਪਲਾਈ ਹੋਇਆ ਲੇਕਿਨ ਹਜੇ ਤੱਕ ਪਰਮਿਟ ਨਹੀਂ ਆਇਆ। ਜੇਕਰ ਤੁਹਾਡੀ TRC expire ਹੋਈ ਹੈ ਤੇ ਫਿਰ ਵੀ ਤੁਸੀਂ ਚੱਕੇ ਗਏ ਆ, ਤੁਹਾਡੇ 'ਤੇ ਰੇਡ ਪੈ ਗਈ ਹੈ, ਤੁਸੀਂ ਚੈੱਕ ਹੋ ਗਏ ਆ, ਤਾਂ ਤੁਹਾਨੂੰ ਫਿਰ ਵੀ ਉਹਨਾਂ ਨੇ ਬਖਸ਼ਣਾ। ਪਿੱਛੇ ਜਿਹੇ ਮੁੰਡਾ ਇੱਦਾਂ ਹੀ ਸੀਗਾ, ਉਹ ਡਿਪੋਰਟ ਕੀਤਾ ਹੈ ਉਹਨਾਂ ਨੇ, ਉਹਦੀ TRC ਖਤਮ ਹੋਈ ਸੀ, ਨੈਕਸਟ ਸ਼ਾਇਦ ਵਰਕ ਪਰਮਿਟ ਅਪਲਾਈ ਹੋਇਆ ਸੀ, ਉਹਦੀ ਅਕਮੋਡੇਸ਼ਨ ਦੇ ਵਿੱਚ ਰੇਡ ਪੈ ਗਈ ਹੈ ਤੇ ਉੱਥੇ ਉਹਨੂੰ ਚੱਕ ਕੇ ਲੈ ਗਏ ਆ ਜੀ ਤੇ ਉਹਨੂੰ ਸਿੱਧਾ ਡਿਪੋਰਟ ਕਰ ਦਿੱਤਾ ਉਹਨਾਂ ਨੇ। ਪਹਿਲਾਂ ਤਾਂ ਉਹਨਾਂ ਨੇ ਭੁੱਖੇ ਰੱਖਿਆ ਉੱਥੇ ਹਫ਼ਤਾ 2 ਹਫ਼ਤੇ ਉਹਨੂੰ ਡਿਪੋਰਟ ਸੈਂਟਰ ਦੇ ਵਿੱਚ, ਉੱਥੇ ਰੋਟੀ ਪਾਣੀ ਵੀ ਨਹੀਂ ਮਿਲਦਾ। ਫਿਰ ਉਹ ਫੋਰਸ ਕਰਦੇ ਆ, ਟੌਰਚਰ ਕਰਦੇ ਆ ਸਾਈਨ ਕਰਨ ਲਈ ਜ਼ਬਰਦਸਤੀ। ਜੇ ਤੁਸੀਂ ਸਾਈਨ ਨਹੀਂ ਕਰਦੇ ਤੁਹਾਨੂੰ ਭੁੱਖੇ ਰੱਖਦੇ ਆ, ਤੁਹਾਨੂੰ ਮੈਂਟਲੀ ਹਰਾਸ ਕਰਦੇ ਆ ਕਿ ਤੁਸੀਂ ਸਾਈਨ ਕਰ ਦਿਓ ਡਿਪੋਰਟ ਲੈਟਰ 'ਤੇ, ਤੇ ਫਿਰ ਤੁਹਾਨੂੰ ਉਹ ਡਿਪੋਰਟ ਕਰ ਸਕਣ। ਤੇ ਮੇਰਾ ਜਿਹੜਾ ਡਰਾਈਵਿੰਗ ਲਾਇਸੈਂਸ ਸੀਗਾ ਉਹ ਵੀ ਔਰੇਂਜ ਕਲਰ ਦਾ ਸੀ, ਚਿੱਪ ਵਾਲਾ ਸੀਗਾ। ਜਦੋਂ ਮੈਂ ਆਪਣਾ ਮੈਡੀਕਲ ਕਰਵਾਉਣ ਤੋਂ ਬਾਅਦ, ਟਰਾਂਸਲੇਸ਼ਨ ਕਰਵਾਉਣ ਤੋਂ ਬਾਅਦ ਉਹਨੂੰ ਆਪਣੇ ਕਨਵਰਟ ਕਰਵਾਉਣ ਗਿਆ ਸੀ croatia ਦੇ ਆਪਣੇ ਪੁਲਿਸ ਸਟੇਸ਼ਨ 'ਤੇ, ਮੇਰਾ ਲਾਇਸੈਂਸ ਵੀ ਉਹਨਾਂ ਨੇ ਜਿਹੜਾ ਰੱਖ ਲਿਆ ਸੀਗਾ 15 ਦਿਨ ਵਾਸਤੇ। ਬੇਸ਼ੱਕ ਮੇਰਾ ਲਾਇਸੈਂਸ ਓਰੀਜਨਲ ਸੀਗਾ, ਫਿਰ ਵੀ ਉਹ ਸਾਰਿਆਂ 'ਤੇ ਹੀ ਡਾਊਟ ਕਰਦੇ ਆ, ਸਾਰਿਆਂ ਦੇ ਲਾਇਸੈਂਸ ਦੀ ਚੈਕਿੰਗ ਹੁੰਦੀ ਆ। ਤਾਂ ਮੈਨੂੰ ਉਹਨਾਂ ਨੇ ਕਿਹਾ ਸੀਗਾ ਕਿ ਜੇਕਰ ਤੁਹਾਡਾ ਲਾਇਸੈਂਸ ਨਕਲੀ ਨਿਕਲਿਆ ਨਾ ਤੇ ਅਸੀਂ ਤੁਹਾਨੂੰ ਡਿਪੋਰਟ ਕਰ ਦੇਣਾ ਆ। ਤੇ ਮਨ 'ਚ ਨਾ ਬਹੁਤ ਜ਼ਿਆਦਾ ਦਿਮਾਗ 'ਚ ਟੈਨਸ਼ਨ ਸੀਗੀ ਕਿ ਯਾਰ ਕਿਤੇ ਵੈਸੇ ਹੀ ਹੈ ਨਾ, ਜਿੱਦਾਂ ਕਹਿ ਲਈਏ ਕਿ ਖਾਰ ਕੱਢਣ ਵਾਸਤੇ ਹੀ ਨਾ ਮੇਰਾ ਲਾਇਸੈਂਸ ਨਕਲੀ ਸਾਬਿਤ ਨਾ ਕਰ ਦੇਣ। ਤੇ ਦਿਮਾਗ 'ਚ ਟੈਨਸ਼ਨ ਸੀ ਕਾਫੀ ਟਾਈਮ ਤੋਂ।
ਬਟ ਫਾਈਨਲੀ 13-14 ਦਿਨ ਬਾਅਦ ਉਹਨਾਂ ਦਾ ਮੈਨੂੰ ਕਾਲ ਆਈ ਸੀ ਕਿ ਤੁਹਾਡਾ ਲਾਇਸੈਂਸ ਜਿਹੜਾ ਪਾਸ ਹੋ ਗਿਆ ਹੈ, ਤੁਸੀਂ ਕਨਵਰਟ ਕਰਵਾ ਸਕਦੇ ਆ। ਤਾਂ ਫਿਲਹਾਲ ਮੈਂ ਤਾਂ ਆਪਣਾ ਲਾਇਸੈਂਸ ਕਨਵਰਟ ਕਰਵਾ ਲਿਆ, ਬਟ ਕੁਝ ਬੰਦੇ ਹੈਗੇ ਆ ਜਿਨ੍ਹਾਂ ਦੇ ਲਾਇਸੈਂਸ ਬਲੂ ਕਲਰ ਦੇ ਆ ਜਾਂ ਪੁਰਾਣੇ ਲਾਇਸੈਂਸ ਹੈ, ਉਹਨਾਂ ਦੇ ਪਾਸ ਨਹੀਂ ਹੋਏ ਤੇ ਉਹ ਉਹਨਾਂ ਨੂੰ ਨਾ ਡਿਪੋਰਟ ਕਰ ਰਹੇ ਆ। ਤੇ ਤੁਹਾਨੂੰ ਪਤਾ ਹੀ ਯਾਰ, ਬੰਦਾ ਜਦੋਂ ਹੈ ਨਾ ਪੈਸੇ ਧੇਲਾ ਲਾ ਕੇ ਆਉਂਦਾ ਆ ਤੇ ਬੰਦਾ ਇਹ ਸੋਚਦਾ ਯਾਰ ਚੱਲ ਕੰਮ ਕੁੰਮ ਬੰਦਾ ਇੱਥੇ ਸੈਟਿੰਗ ਹੋ ਜਾਵੇ, ਆਪਣੇ ਪੈਸੇ ਧੇਲੇ ਬੰਦਾ ਪੂਰੇ ਕਰ ਲਵੇ। ਲੇਕਿਨ ਕੀ ਹੁੰਦਾ ਹੈ ਕਿ ਕੁਛ ਬੰਦਿਆਂ ਨੂੰ ਤਾਂ, ਲੇਕਿਨ ਹੁੰਦਾ ਕੀ ਹੈ ਕਿ ਕੁਛ ਬੰਦੇ ਤਾਂ ਵਿਚਾਰੇ ਜਿਹੜੇ 3-3, 4-4 ਦਿਨ ਬਾਅਦ ਹੀ ਡਿਪੋਰਟ ਕਰ ਦਿੰਦੇ। ਇੱਕ ਬੰਦਾ ਆਇਆ ਉੱਥੇ ਕੰਮ ਕਰਦਾ ਸੀ ਡਿਲੀਵਰੀ ਦਾ, ਤੇ ਉਹ ਵਿਚਾਰਾ ਹਜੇ 3 ਦਿਨ ਹੋਏ ਸੀ ਡਿਊਟੀ ਚੜ੍ਹੇ ਨੂੰ, ਉਹਦਾ ਲਾਇਸੈਂਸ ਵੀ ਪੁਰਾਣਾ ਸੀਗਾ ਤੇ ਉਹਨਾਂ ਨੂੰ ਵੀ, ਉਹ ਸਕੂਟਰੀ 'ਤੇ ਡਿਲੀਵਰੀ ਕਰਦਾ ਸੀ, ਉਹਨੂੰ ਵੀ ਚੱਕ ਲਿਆ ਤੇ ਉਹਨੂੰ ਵੀ ਡਿਪੋਰਟ ਕਰ ਦਿੱਤਾ। ਸੋ ਮੇਰੀ ਇਹੀ ਰਿਕੁਐਸਟ ਆ ਸਾਰਿਆਂ ਨੂੰ, ਜੇਕਰ ਤੁਸੀਂ ਡਿਲੀਵਰੀ ਦਾ ਕੰਮ ਕਰਦੇ ਪਏ ਆ croatia ਦੇ ਵਿੱਚ, ਮੇਕ ਸ਼ੋਰ ਕਿ ਤੁਹਾਡਾ ਜਿਹੜਾ ਲਾਇਸੈਂਸ ਆ ਉਹ ਚਿੱਪ ਵਾਲਾ ਹੋਵੇ, ਠੀਕ ਹੈ। ਵੈਸੇ ਤਾਂ ਹੁਣ croatia ਨੇ ਡਿਲੀਵਰੀ ਦੇ ਵੀਜ਼ੇ ਬੰਦ ਹੀ ਕਰ ਦਿੱਤੇ ਆ। ਉਹਦਾ ਰੀਜ਼ਨ ਵੀ ਇਹੀ ਸੀਗਾ ਕਿ ਆਪਣੇ ਇੱਥੇ ਆ ਕੇ ਨਾ ਬੰਦੇ ਐਕਸੀਡੈਂਟ ਬਹੁਤ ਕਰਦੇ ਆ। ਆਪਣੇ ਰੂਲਸ ਵਗੈਰਾ ਤੁਹਾਨੂੰ ਪਤਾ ਹੀ ਹੈ, ਇੰਡੀਆ 'ਚ ਲੈਫਟ ਸਾਈਡ ਚੱਲਦੀ, ਇੱਥੇ ਰਾਈਟ ਸਾਈਡ ਚੱਲਦੀ ਸੀ croatia ਦੇ ਵਿੱਚ। ਸੋ ਬੰਦਿਆਂ ਨੂੰ ਜ਼ਿਆਦਾ ਮਤਲਬ ਪ੍ਰੋਬਲਮ ਆਉਂਦੀ ਸੀ ਸਟਾਰਟਿੰਗ ਦੇ ਵਿੱਚ ਹੀ। ਲੈਫਟ ਰਾਈਟ ਦਾ ਪਤਾ ਨਹੀਂ ਲੱਗਦਾ ਸੀਗਾ, ਰਾਊਂਡ ਅਬਾਊਟ ਦਾ ਪਤਾ ਨਹੀਂ ਲੱਗਦਾ ਸੀਗਾ, ਸਟਾਪ ਸਾਈਨ ਰਨ ਕਰ ਦਿੰਦੇ ਸੀਗੇ, ਲਾਈਟਾਂ ਲੂਟਾਂ ਦਾ ਨਹੀਂ ਪਤਾ ਲੱਗਦਾ ਸੀਗਾ। ਇਸ ਕਰਕੇ ਕਾਫੀ ਜਿਹੜੇ ਐਕਸੀਡੈਂਟ ਪਿੱਛੇ ਜਿਹੇ ਹੋ ਰਹੇ ਸੀਗੇ। ਤੇ ਆਹ ਜਿਹੜੀ ਆ ਸਟਾਰਟਿੰਗ ਇੱਥੋਂ ਹੋਈ ਹੈ ਕਿ ਇੱਕ ਨਾ ਆਪਣਾ ਏਸ਼ੀਅਨ ਡਰਾਈਵਰ ਸੀਗਾ, ਟੈਕਸੀ ਡਰਾਈਵਰ ਸੀਗਾ, ਟੈਕਸੀ ਚਲਾਉਂਦਾ ਸੀਗਾ ਤੇ ਉਹਨੇ ਆਪਣੀ ਇੱਥੇ ਟਰਾਮਾ ਚੱਲਦੀ ਸੀ ਜ਼ਗਰੇਬ ਦੇ ਵਿੱਚ, ਉਹਦੇ ਵਿੱਚ ਗੱਡੀ ਮਾਰ ਦਿੱਤੀ ਸੀ ਉਹਨੇ, ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ। ਤੇ ਉੱਥੋਂ ਇਹ ਸਾਰੀ ਸਖਤਾਈ ਸ਼ੁਰੂ ਹੋਈ ਆ। ਪਬਲਿਕ ਨੇ ਆਪਣੇ ਫੇਸਬੁੱਕ 'ਤੇ ਰੀਲਾਂ ਪਾ ਕੇ, ਪੋਸਟਾਂ ਪਾ ਕੇ ਨਾ, ਜਿਹੜੀ ਲੋਕਲ ਪਬਲਿਕ ਆ, ਕਰੋਏਸ਼ੀਅਨ ਲੋਕ, ਉਹਨਾਂ ਨੇ ਸਰਕਾਰ ਵਿਰੁੱਧ ਬੜੀ ਭੜਾਸ ਕੱਢੀ ਤੇ ਸਰਕਾਰ ਨੂੰ ਕਿਹਾ ਕਿ ਇਹ ਜਿਹੜਾ ਹੈਗਾ ਇਹਨੂੰ ਮਸਲੇ ਨੂੰ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ। ਤੇ ਇਸ ਕਰਕੇ ਸਰਕਾਰ ਨੇ ਜਿਹੜੀ ਸਖਤੀ ਕਰ ਦਿੱਤੀ ਹੈ ਪੁਲਿਸ ਨੇ, ਤੇ ਉਹ ਸਾਰਿਆਂ ਨੂੰ ਹੀ ਤਕਰੀਬਨ ਤਕਰੀਬਨ। ਤੇ ਇਸ ਕਰਕੇ ਹੁਣ ਕੋਈ ਵੀ ਜਿਹੜਾ ਇੱਥੇ ਛੋਟੀ ਮੋਟੀ ਗਲਤੀ ਕਰਦਾ ਆ ਤੇ ਸਜ਼ਾ ਦੇਣ ਦੀ ਬਜਾਏ ਉਹਨੂੰ ਸਿੱਧਾ ਡਿਪੋਰਟ ਕਰ ਦਿੰਦੇ ਆ। ਅੱਗੇ ਤਾਂ ਹੁੰਦਾ ਸੀ ਚਲੋ ਪੈਨਲਟੀ ਪੈਂਦੀ, ਫਾਈਨ ਪੈਂਦਾ ਸੀਗਾ, ਹੁਣ ਸਿੱਧਾ ਹੀ ਚੱਕ ਕੇ ਡਿਪੋਰਟ ਕਰ ਦਿੰਦੇ ਆ। ਇਸ ਕਰਕੇ croatia ਦੇ ਵਿੱਚ ਕੰਮ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੋਏ ਆ। ਤੇ ਮੇਰਾ ਭਰਾ ਆਪਣਾ, ਜੇ ਕਿਸੇ ਨੇ ਕੰਮ ਕਰਨਾ, ਬਚ ਬਚਾ ਕੇ ਰਹੋ, ਗਲਤੀ ਗੁਲਤੀ ਨਾ ਕਰੋ ਉੱਥੇ, ਸਾਰੇ ਰੂਲ ਫੋਲੋ ਕਰਕੇ ਚੱਲੋ, ਠੀਕ ਹੈ ਜੀ। ਤੇ ਬਾਕੀ ਮੈਂ ਕੁਛ ਭਰਾਵਾਂ ਦੀ ਵੀਡੀਓਜ਼ ਦੇਖੀਆਂ ਸੀ, ਉਹ ਕਹਿ ਰਹੇ ਆ ਕਿ ਅੰਬੈਸੀ ਦਾ ਪੇਪਰ ਲੈ ਲਓ, ਜੇਕਰ ਤੁਹਾਡੇ ਕੋਲ ਲਾਇਸੈਂਸ ਤੁਹਾਡਾ ਪੁਰਾਣਾ ਹੈ ਜਾਂ ਕੁਛ ਵੀ ਹੈ ਨਾ, ਅੰਬੈਸੀ ਤੋਂ ਪੇਪਰ ਲੈ ਲਓ ਵੈਰੀਫਿਕੇਸ਼ਨ ਦਾ ਕਿ ਸਾਡਾ ਲਾਇਸੈਂਸ ਓਰੀਜਨਲ ਹੈ, ਤੇ ਉਹਨੂੰ ਟਰਾਂਸਲੇਟ ਕਰਾ ਕੇ ਰੱਖ ਲਓ। ਬਟ ਜਿੱਦਾਂ ਕਹਿ ਲਈਏ ਕਿ ਇਹ ਗੱਲ ਵੀ ਪੂਰੀ ਦਰੁਸਤ ਨਹੀਂ ਹੈਗੀ 100%। ਸਾਡੇ ਕੁਛ ਬੰਦੇ ਆ ਨਾਲ ਦੇ, ਉਹ ਗਏ ਸੀ ਅੰਬੈਸੀ ਦੇ ਵਿੱਚ ਵੀ, ਇੰਡੀਅਨ ਅੰਬੈਸੀ ਆ, ਇੰਡੀਅਨ ਅੰਬੈਸੀ ਹੈ ਜ਼ਗਰੇਬ ਦੇ ਵਿੱਚ, ਉੱਥੇ ਬੰਦੇ ਗਏ ਆ, ਉਹਨਾਂ ਨੇ ਜਾ ਕੇ ਗੱਲਬਾਤ ਕੀਤੀ ਕਿ ਸਾਡਾ ਇੱਦਾਂ ਦਾ ਆਹ ਲਾਇਸੈਂਸ ਹੈ, ਪੁਰਾਣਾ ਹੈ ਤੇ ਸਾਨੂੰ ਪੁਲਿਸ ਤੰਗ ਪਰੇਸ਼ਾਨ ਕਰਦੀ ਹੈ, ਤੇ ਕੀ ਤੁਸੀਂ ਲਿਖ ਕੇ ਦੇ ਦੋਗੇ ਕਿ ਤੁਹਾਡਾ ਲਾਇਸੈਂਸ ਓਰੀਜਨਲ ਹੈ? ਤੇ ਅੱਗੇ ਅੰਬੈਸੀ ਨੇ ਜਿਹੜੀ ਗੱਲ ਕਹੀ ਹੈ, ਤੁਹਾਨੂੰ ਮੈਂ ਦੱਸਦਾ ਹਾਂ। ਅੰਬੈਸੀ ਕਹਿੰਦੀ ਕਿ ਅਸੀਂ ਤੁਹਾਨੂੰ ਲਿਖ ਕੇ ਵੀ ਦੇ ਦਾਂਗੇ, ਬਟ ਫਿਰ ਵੀ ਅਸੀਂ ਗਰੰਟੀ ਨਹੀਂ ਲੈਂਦੇ ਕਿ ਤੁਹਾਨੂੰ ਪੁਲਿਸ ਤੰਗ ਪਰੇਸ਼ਾਨ ਨਹੀਂ ਕਰੂਗੀ ਜਾਂ ਡਿਪੋਰਟ ਨਹੀਂ ਕਰੂਗੀ। ਤੇ ਕਹਿੰਦੇ ਇਸ ਤੋਂ ਬੈਟਰ ਇਹੀ ਹੈ ਕਿ ਤੁਸੀਂ ਛੁੱਟੀ ਲੈ ਕੇ ਇੰਡੀਆ ਜਾਓ, ਉੱਥੇ ਆਪਣਾ ਲਾਇਸੈਂਸ ਜਿਹੜਾ ਆ ਨਿਊਲੀ, ਜਿਹੜਾ ਨਿਊ ਲਾਇਸੈਂਸ ਉਹਦੇ ਵਿੱਚ ਕਨਵਰਟ ਕਰਵਾ ਕੇ ਲਿਆਓ।
ਇੱਦਾਂ ਇਹ ਗੱਲ ਹੈ ਜਿਹੜੀ ਅੰਬੈਸੀ ਨੇ ਸਾਡੇ ਬੰਦਿਆਂ ਨੂੰ ਕਹੀ ਸੀਗੀ। ਤੇ ਮੈਂ ਸੋਚਿਆ ਕਿ ਚਲੋ ਇਹ ਵੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਵੇ, ਕਿਉਂਕਿ ਕੁਝ ਬੰਦੇ ਕਹਿ ਰਹੇ ਆ ਵੀਡੀਓਜ਼ ਦੇ ਵਿੱਚ ਕਿ ਤੁਸੀਂ ਅੰਬੈਸੀ ਤੋਂ ਪੇਪਰ ਲਿਖਾ ਲਓ ਤਾਂ ਫਿਰ ਤੁਸੀਂ ਸੇਫ ਆ। ਸੇਫ ਸੂਫ ਕੋਈ ਨਹੀਂ ਹੈਗੇ ਆ। ਤੁਸੀਂ ਚਾਹੇ ਅੰਬੈਸੀ ਤੋਂ ਵੀ ਲਿਖਾਉਂਦੇ ਆ, ਫਿਰ ਵੀ ਤੁਹਾਨੂੰ ਪੁਲਿਸ ਜਿਹੜੀ ਹੈ ਡਿਪੋਰਟ ਕਰ ਸਕਦੀ ਹੈ। ਠੀਕ ਹੈ ਮੇਰਾ ਭਰਾ। ਤੇ ਬਾਕੀ ਮੇਰੀ ਇੱਕ ਰਿਕੁਐਸਟ ਹੈ, ਜੇਕਰ ਜਿਹੜੇ ਜਿਹੜੇ ਭਰਾ ਉੱਥੇ ਕੱਚੇ ਆ, ਹੈ ਨਾ, ਜਿਹਨਾਂ ਦੇ ਕੋਲ ਜਿੱਦਾਂ ਕਿ ਕਹਿ ਲਈਏ ਵਰਕ ਪਰਮਿਟ ਨਹੀਂ ਹੈ ਜਾਂ TRC ਖਤਮ ਹੋਈ ਆ, ਤੇ ਉਹ ਮੇਰੇ ਭਰਾ ਐਵੇਂ ਫਾਲਤੂ ਬਾਹਰ ਘੁੰਮਣ ਫਿਰਨ ਨਾ, ਠੀਕ ਹੈ ਜੀ। ਆਪਣਾ ਜੇ ਕੋਈ ਘਰ ਦਾ ਸਮਾਨ, ਰੋਟੀ ਪਾਣੀ ਦਾ ਸਮਾਨ ਲੈਣਾ ਆ ਤੇ ਉਹ ਰਾਤ ਨੂੰ ਸ਼ਨੀਵਾਰ ਜਾਂ ਐਤਵਾਰ ਰਾਤ ਨੂੰ ਜਾ ਕੇ ਲੈ ਆਓ, ਤੇ ਦਿਨੇ ਮੇਰਾ ਭਰਾ ਬਾਹਰ ਨਾ ਨਿਕਲੋ। ਬਹੁਤ ਜ਼ਿਆਦਾ ਸਖਤਾਈ ਹੋਈ ਪਈ ਹੈ croatia ਦੇ ਵਿੱਚ, ਤੇ ਐਵੇਂ ਹੈ ਨਾ ਨੁਕਸਾਨ ਹੋਊਗਾ, ਉਹ ਫਾਇਦਾ ਨਹੀਂ ਹੈਗਾ। ਸੋ ਜਿੰਨਾ ਬਚ ਸਕਦੇ ਆ ਬਚੋ। ਇਹ ਹਵਾ ਹੀ ਆ ਥੋੜ੍ਹੇ ਟਾਈਮ ਦੀ, ਹੋ ਸਕਦਾ 2-4 ਮਹੀਨੇ ਦੀ ਹਵਾ ਹੀ ਹੋਵੇ, ਉਸ ਤੋਂ ਬਾਅਦ ਸਾਰਾ ਕੁਝ ਨਾਰਮਲ ਹੋ ਜਾਵੇ। But at the mean time ਤੁਸੀਂ ਸਾਰਿਆਂ ਨੇ ਸੇਫ ਰਹਿਣਾ ਆ ਤੇ ਜਿੰਨਾ ਹੋ ਸਕਦਾ ਬਚ ਬਚਾ ਕੇ ਚੱਲੋ ਪੁਲਿਸ ਤੋਂ। ਬਾਕੀ ਅੱਜ ਕੱਲ੍ਹ ਇੱਕ ਹੋਰ ਬੜਾ ਉੱਥੇ ਸਕੈਮ ਚੱਲਦਾ ਪਿਆ ਆ ਓਪਨ ਵਰਕ ਪਰਮਿਟ ਦਾ, ਕਿ ਓਪਨ ਵਰਕ ਪਰਮਿਟ ਏਜੰਟ ਕਹਿ ਦਿੰਦੇ ਆ ਕਿ ਕਈ ਏਜੰਟ ਕਹਿ ਦਿੰਦੇ ਆ ਕਿ ਤੁਹਾਨੂੰ ਓਪਨ ਵਰਕ ਪਰਮਿਟ ਦਵਾ ਦਿੰਦੇ ਆ, ਠੀਕ ਹੈ, ਤੁਸੀਂ ਐਂਟਰੀ ਕਰੋ ਜਾ ਕੇ croatia ਦੇ ਵਿੱਚ ਤੇ ਉੱਥੇ ਜਾ ਕੇ ਜਿਹੜਾ ਤੁਹਾਨੂੰ ਕੰਮ ਆਉਂਦਾ ਹੈ ਆਪਣੇ ਸਕਿੱਲ ਦਾ ਕੰਮ ਲੱਭ ਕੇ ਕਰੋ ਤੇ 2-2 ਹਜ਼ਾਰ ਯੂਰੋ, 15-1500 ਯੂਰੋ ਕਮਾਓ। ਵੀਰੋ, ਇਹ ਗੱਲ ਜਿਹੜੀ ਬਿਲਕੁਲ ਝੂਠੀ ਹੈ। ਇੱਦਾਂ ਦੀ ਕੋਈ ਵੀ ਇੱਥੇ ਚੀਜ਼ ਨਹੀਂ ਹੈ croatia ਦੇ ਵਿੱਚ। ਓਪਨ ਵਰਕ ਪਰਮਿਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਕੋਈ ਵੀ ਵਰਕ ਪਰਮਿਟ ਜਿਹੜਾ ਹੁੰਦਾ ਹੈ, ਕਿਸੇ ਨਾ ਕਿਸੇ ਕੰਪਨੀ ਦਾ ਹੁੰਦਾ ਹੈ, ਕਿਸੇ ਨਾ ਕਿਸੇ ਟਰੇਡ ਦਾ ਹੁੰਦਾ ਹੈ, ਬਟ ਉਹ ਕੰਪਨੀ ਫੇਕ ਹੁੰਦੀ ਹੈ ਜਾਂ ਉਹਦਾ ਕੰਮ ਇਹ ਹੁੰਦਾ ਹੈ ਕਿ 2000, 3000 ਯੂਰੋ ਲੈ ਕੇ ਬੰਦੇ ਨੂੰ ਬਸ ਐਂਟਰੀ ਕਰਾ ਦੇਣੀ ਹੈ, ਉਸ ਤੋਂ ਬਾਅਦ ਕੋਈ ਪੁੱਛ ਪੜਤਾਲ ਨਹੀਂ ਹੁੰਦੀ। ਬੰਦੇ ਆਉਂਦੇ ਆ ਏਅਰਪੋਰਟ 'ਤੇ, ਕੋਈ ਲੈਣ ਨਹੀਂ ਜਾਂਦਾ ਬੰਦਿਆਂ ਨੂੰ, ਬੰਦੇ ਰੁਲਦੇ ਆ ਇੱਥੇ ਆ ਕੇ, ਫਿਰ ਹੋਸਟਲਾਂ 'ਚ ਰਹਿੰਦੇ ਆ। ਹੋਸਟਲਾਂ ਦੇ ਕਿਰਾਏ ਬਹੁਤ ਜ਼ਿਆਦੇ ਆ, ਬੰਦੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੁੰਦੇ ਆ, ਕੋਈ ਸੁਣਵਾਈ ਨਹੀਂ ਹੁੰਦੀ ਇੱਥੇ, ਠੀਕ ਹੈ ਜੀ। ਜੇ ਤੁਹਾਡੀ ਕਿਸਮਤ ਚੰਗੀ ਹੈ ਤੇ ਕੰਪਨੀ ਤੁਹਾਨੂੰ ਲੈ ਜਾਊਗੀ, 2-4 ਦਿਨ ਰੱਖੂਗੀ ਵੀ, TRC ਵੀ ਅਪਲਾਈ ਕਰਾ ਦੂਗੀ, ਉਹ ਵੀ ਜੇ ਤੁਹਾਡੀ ਕਿਸਮਤ ਬਹੁਤ ਜ਼ਿਆਦਾ ਚੰਗੀ ਹੈ। ਬਟ ਮੈਕਸਿਮਮ ਕੇਸਿਸ 'ਤੇ ਕੀ ਹੁੰਦਾ ਹੈ ਕਿ ਤੁਹਾਡੇ ਕੋਲ ਸਿਰਫ ਵੀਜ਼ਾ ਹੁੰਦਾ ਤੁਹਾਡੇ ਪਾਸਪੋਰਟ 'ਤੇ, ਤੁਸੀਂ ਏਅਰਪੋਰਟ 'ਤੇ ਆ ਜਾਂਦੇ ਆ, ਉਸ ਤੋਂ ਬਾਅਦ ਤੁਹਾਡੀ ਕੋਈ ਭੁਗਤ ਨਹੀਂ ਹੁੰਦੀ, ਤੁਹਾਨੂੰ ਕੋਈ ਪੁੱਛ ਪੜਤਾਲ ਨਹੀਂ ਹੁੰਦੀ ਤੇ ਤੁਸੀਂ ਐਵੇਂ ਧੱਕੇ ਖਾਓਗੇ ਇੱਥੇ ਆ ਕੇ। ਮੇਰਾ ਭਰਾ, ਓਪਨ ਵਰਕ ਪਰਮਿਟ ਦੇ ਵਿੱਚ ਵੀ ਨਾ ਆਓ, ਠੀਕ ਹੈ ਜੀ। ਹਾਂ, ਜੇਕਰ ਤੁਸੀਂ ਐਜ਼ ਅ ਲੀਗਲ ਐਂਟਰੀ ਲੈਣੀ ਹੈ ਤੇ ਤੁਸੀਂ ਆਪਣੇ ਏਜੰਟ ਨਾਲ ਗੱਲ ਕਰੋ ਵੀ ਸਾਨੂੰ TRC ਜ਼ਰੂਰ ਬਣਵਾ ਕੇ ਦੇਵੇ, ਠੀਕ ਹੈ। TRC ਬਣ ਗਈ, ਹਾਂ, ਉਸ ਤੋਂ ਬਾਅਦ ਤੁਸੀਂ ਕਿਸੇ ਵੀ ਸ਼ੈਨਗਨ ਕੰਟਰੀ ਦੇ ਵਿੱਚ ਮੂਵ ਕਰ ਸਕਦੇ ਆ, ਇਹ ਪਲੱਸ ਪੁਆਇੰਟ ਹੈਗਾ ਆ। ਬਟ ਜੇ ਤੁਸੀਂ ਕਹੋ ਕਿ ਤੁਸੀਂ croatia ਦੇ ਵਿੱਚ ਹੀ ਕੰਮ ਕਰਨਾ ਓਪਨ ਵਰਕ ਪਰਮਿਟ ਲੈ ਕੇ, ਤਾਂ ਫਿਰ ਇਹ ਸਰਾਸਰ ਝੂਠ ਹੈ, ਇੱਦਾਂ ਦਾ ਕੁਝ ਨਹੀਂ ਹੁੰਦਾ ਮੇਰਾ ਭਰਾ, ਬਚੋ ਇਹਨਾਂ ਚੀਜ਼ਾਂ ਤੋਂ ਵੀ। ਬਾਈ ਅੱਜ ਨਾ ਅਸੀਂ ਸਾਰੇ ਸਕੈਮਾਂ ਦੀ ਗੱਲ ਕਰਨੀ ਹੈ ਮੈਂ, ਜੋ ਵੀ ਸਕੈਮ ਚੱਲ ਰਿਹਾ। ਤੇ ਇੱਕ ਸਕੈਮ ਹੋਰ ਬੜਾ ਚੱਲ ਰਿਹਾ ਉੱਥੇ ਕਿ ਆਪਣੇ ਗਰੁੱਪ ਬਣੇ ਹੋਏ ਆ ਜੋਬਾਂ ਵਾਲੇ, ਬੰਦਿਆਂ ਨੂੰ ਐਡ ਕਰ ਲੈਂਦੇ ਆ, ਉਹਦੇ ਵਿੱਚ ਕਹੀ ਜਾਂਦੇ ਆ ਕਿ 500 ਯੂਰੋ ਦੇ ਦਿਓ, 300 ਯੂਰੋ ਦੇ ਦਿਓ, 400 ਯੂਰੋ ਦੇ ਦਿਓ, ਤੁਹਾਡਾ ਕੰਮ ਚੇਂਜ ਕਰਾ ਦਿੰਦੇ ਆ। ਵੀਰੇ, ਉਹ ਵੀ ਸਾਰੇ ਬੰਦੇ ਜਿਹੜੇ ਆ ਮੈਕਸਿਮਮ ਉਹਦੇ ਵਿੱਚ ਫੇਕ ਆ। ਕੋਈ ਇੱਦਾਂ ਦਾ ਕੰਮ ਨਹੀਂ ਚੇਂਜ ਕਰਾਉਂਦਾ। ਪੈਸੇ ਤੁਹਾਡੇ ਕੋਲ ਲੈ ਲਏ ਜਾਂਦੇ ਆ, ਠੀਕ ਹੈ, ਉਸ ਤੋਂ ਬਾਅਦ ਤੁਹਾਡੇ ਕੋਲ ਮਹੀਨਾ ਵੀ ਮਹੀਨਾ ਕੁ ਕੰਮ ਕਰਾਇਆ ਜਾਂਦਾ ਆ, ਫੇਰ ਕੰਪਨੀ ਤੁਹਾਨੂੰ ਕੱਢ ਦਿੰਦੀ ਆ ਨਵੀਂ। ਮੈਕਸਿਮਮ ਰੀਜ਼ਨ ਇਹ ਦਿੰਦੇ ਆ ਕਿ ਅਸੀਂ ਤੁਹਾਡੇ ਪਰਫਾਰਮੈਂਸ ਤੋਂ ਸੈਟਿਸਫਾਈ ਨਹੀਂ ਆ, ਤੁਸੀਂ ਨਹੀਂ ਲਰਨ ਕਰ ਰਹੇ ਕੰਮ ਨੂੰ, ਇਸ ਕਰਕੇ ਤੁਹਾਨੂੰ ਅਸੀਂ ਕੱਢ ਰਹੇ ਹਾਂ, ਠੀਕ ਹੈ। ਉਹ ਪੈਸੇ ਵੀ ਤੁਹਾਡੇ ਜਿਹੜੇ 300-400 ਯੂਰੋ, ਉਹ ਵੀ ਵੇਸਟ ਹੋ ਜਾਂਦਾ। ਫਿਰ ਜਿਹੜੇ ਬੰਦੇ ਨੂੰ ਤੁਸੀਂ ਪੈਸੇ ਦਿੱਤੇ ਹੁੰਦੇ ਆ, ਉਹ ਕੋਈ ਹੱਥ ਪੱਲਾ ਨਹੀਂ ਫੜਾਉਂਦਾ। ਉਹ ਫਿਰ ਕਹਿ ਦੂਗਾ, ਕੋਈ ਨਹੀਂ, ਤੁਹਾਨੂੰ ਮੈਂ ਅਗਲੇ ਕੰਮ 'ਚ ਲਵਾ ਦਿੰਦਾ ਆ। ਅਗਲਾ ਕੰਮ ਤੁਸੀਂ ਲੱਗੋਗੇ, ਉੱਥੇ ਵੀ ਇਹੀ ਹਾਲ ਹੋਣਾ, ਮਹੀਨਾ ਕੁ ਤੁਹਾਨੂੰ ਉਹਨਾਂ ਨੇ ਰੱਖਣਾ ਹੈ, ਕੰਮ ਕੁਮ ਕਰਾਉਣਾ ਹੈ, ਫਿਰ ਤੁਹਾਨੂੰ ਕੱਢ ਦੇਣਾ, ਠੀਕ ਹੈ ਜੀ। ਇਹ ਸਕੈਮ ਵੀ ਬੜਾ ਇਸ ਟਾਈਮ croatia ਦੇ ਵਿੱਚ ਚੱਲ ਰਿਹਾ ਆ। ਸੋ ਮੇਰਾ ਭਰਾ, ਕਿਸੇ ਨੇ ਉੱਥੇ ਕੰਮ ਚੇਂਜ ਕਰਨਾ, ਕੋਈ ਜੈਨੂਅਨ ਬੰਦਾ ਲੱਭ ਕੇ ਉਹਦੇ ਨਾਲ ਹੀ ਗੱਲ ਕਰੋ, ਠੀਕ ਹੈ ਜੀ। ਜਣੇ ਖਣੇ ਨੂੰ ਐਵੇਂ ਪੈਸੇ ਫੜਾਉਣ ਦੀ ਲੋੜ ਨਹੀਂ ਹੈਗੀ ਆ। ਉੱਥੇ ਆਪਣੇ ਹੀ ਬੰਦੇ ਆ ਜਿਹੜੇ, ਆਪਣੇ ਹੀ ਬੰਦਿਆਂ ਨੇ ਗੋਰਿਆਂ ਨੂੰ ਦੱਸਿਆ ਹੋਇਆ ਹੈ ਕਿ ਆਹ ਵਾਲੀ ਚੀਜ਼ਾਂ ਜਿਹੜੀਆਂ ਆ ਪੰਜਾਬੀ ਕਰ ਸਕਦੇ, ਇੰਡੀਅਨ ਕਰ ਸਕਦੇ ਆ, ਠੀਕ ਹੈ। ਤੁਸੀਂ ਵੀ ਇਹ ਚੀਜ਼ਾਂ ਕਰੋ, ਇੱਦਾਂ ਦੇ ਸਕੈਮ ਕਰੋ, ਪੈਸੇ ਕਮਾਓ। ਇਹ ਹੋਰ ਕੋਈ ਨਹੀਂ, ਆਪਣੇ ਬੰਦੇ ਹੀ ਆ ਜਿਨ੍ਹਾਂ ਨੇ ਇਹ ਖਰਾਬ ਕੀਤਾ ਹੋਇਆ ਗੋਰਿਆਂ ਨੂੰ, ਠੀਕ ਹੈ। ਨਹੀਂ ਤਾਂ ਗੋਰਿਆਂ ਨੂੰ ਕਿੱਥੋਂ ਪਤਾ ਸੀ ਇਹਨਾਂ ਸਕੀਮਾਂ ਦਾ, ਠੀਕ ਹੈ ਜੀ। ਉਹ ਸਾਰੀਆਂ ਸਕੀਮਾਂ, ਸੌਰੀ, ਪਿੱਛੇ ਥੋੜ੍ਹਾ ਟਰੱਕ ਜਾ ਰਿਹਾ ਹੈ, ਨੋਇਸ ਆ ਰਹੀ ਹੈ। ਤੇ ਇਹ ਸਾਰੀਆਂ ਸਕੀਮਾਂ ਜਿਹੜੇ ਆਪਣੇ ਹੀ ਬੰਦੇ ਆ, ਉਹਨਾਂ ਨੇ ਹੀ ਉਹਨਾਂ ਨੂੰ ਦੱਸੀਆਂ ਹੋਈਆਂ, ਠੀਕ ਹੈ। ਆਪਣੇ ਹੀ ਆਪਣੇ ਦੇ ਜੜ੍ਹਾਂ ਖਿੱਚਣ ਲੱਗੇ ਹੋਏ ਆ। ਤੋ ਮੇਰਾ ਭਰਾ ਸੁਧਰ ਜਾਓ, ਜਿਹੜੇ ਜਿਹੜੇ ਬੰਦੇ ਵੀ ਇਹ ਕੰਮ ਕਰਦੇ ਆ, ਸੁਧਰ ਜਾਓ ਬਈ, ਤੁਸੀਂ ਕਿੱਥੇ ਲੇਖਾ ਦਓਗੇ? ਹਿਸਾਬ ਲਾਓ, ਜਿਹੜੇ ਬੰਦੇ ਪਹਿਲਾਂ ਹੀ 8-9-9 ਲੱਖ ਲਾ ਕੇ ਆਏ ਹੋਏ ਆ, ਇੱਥੇ ਆ ਕੇ ਫੇਰ ਤੁਸੀਂ ਅੱਗੇ ਉਹਨਾਂ ਤੋਂ ਪੈਸੇ ਲੈ ਰਹੇ ਆ, ਕੋਈ 1000 ਲੈ ਰਿਹਾ, ਕੋਈ 500 ਲੈ ਰਿਹਾ, ਤੁਸੀਂ ਇਹ ਕਿੱਥੇ ਲੇਖਾ ਦਓਗੇ ਮੇਰਾ ਭਰਾ? ਜੇ ਹੋ ਸਕਦਾ ਜੈਨੂਅਨ ਹੈਲਪ ਕਰ ਦਿਆ ਕਰੋ, ਨਹੀਂ ਤਾਂ ਬਈ ਕਿਸੇ ਤੇ ਜੇ ਤੁਸੀਂ ਹੈਲਪ ਨਹੀਂ ਕਰ ਸਕਦੇ, ਕਿਸੇ ਨੂੰ ਖਰਾਬ ਵੀ ਨਾ ਕਰੋ ਮੇਰਾ ਭਰਾ। ਇਹ ਵੀ ਸਕੈਮ ਜਿਹੜਾ ਅੱਜ ਕੱਲ੍ਹ croatia ਦੇ ਵਿੱਚ ਬਹੁਤ ਚੱਲ ਰਿਹਾ ਹੈ, ਸੋ ਬਚ ਬਚਾ ਕੇ ਮੇਰਾ ਭਰਾ ਰਹੋ, ਠੀਕ ਹੈ ਜੀ। ਬਿਲਕੁਲ ਜੈਨੂਅਨ ਬੰਦੇ ਨਾਲ, ਬਿਲਕੁਲ ਵਧੀਆ ਏਜੰਸੀ ਤੋਂ ਕੰਮ ਕਰਾਓ। ਜੇ ਤੁਸੀਂ ਆਉਣਾ ਆ, ਇੱਕ ਨੰਬਰ ਦਾ ਕੰਮ ਕਰਾ ਕੇ ਆਓ ਜਿਹੜਾ ਤੁਹਾਨੂੰ TRC ਦਵਾ ਸਕੇ, ਠੀਕ ਹੈ। TRC ਮਿਲ ਗਈ, ਫਿਰ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ, ਫਿਰ ਤੁਸੀਂ ਚਾਹੋ ਤਾਂ ਕਿਤੇ ਵੀ ਮੂਵ ਕਰ ਸਕਦੇ। ਜੇ ਉੱਥੇ ਤੁਹਾਡਾ ਕੰਮ ਸੈੱਟ ਆਉਂਦਾ, ਉੱਥੇ ਹੀ ਕਰੀ ਜਾਓ, ਜੇ ਨਹੀਂ ਸੈੱਟ ਆਉਂਦਾ ਤਾਂ ਤੁਸੀਂ ਕਿਸੇ ਹੋਰ ਕੰਟਰੀ ਦੇ ਵਿੱਚ ਮੂਵ ਕਰ ਸਕਦੇ ਆ। ਸੋ I hope ਕਿ ਇਹ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਵਧੀਆ ਲੱਗੀ ਹੋਵੇਗੀ, ਤੁਹਾਡੇ ਕੰਮ ਦੀਆਂ ਗੱਲਾਂ ਹੋਣਗੀਆਂ। ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਜੀ, ਵੀਡੀਓ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਸੀਂ ਹੋਰ ਵੀ ਅੱਗੇ ਯੂਰਪ 'ਚ ਆਉਣ ਵਾਲੀਆਂ ਜੋ ਵੀ ਖਬਰਾਂ ਆ ਜਾਂ ਇਨਫੋਰਮੇਸ਼ਨ ਆ, ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ, ਤਦ ਤੱਕ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।